ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਸਾਡੇ ਇਸ ਨਵੇਂ ਬਲੌਗ ਦੇ ਵਿੱਚ। ਅੱਜ ਚੱਲੇ ਹਾਂ ਆਪਾਂ ਮੱਝਾਂ ਵਾਸਤੇ ਅਚਾਰ ਲੈਣ ਗੰਢੂਏ। ਪ੍ਰੀਤ ਵੀ ਨਾਲ ਚੱਲਿਆ ਤੇ ਲਾਣੇਦਾਰ ਵੀ ਚੱਲਿਆ ਨਾਲ ਆਪਣੇ, ਤੇ ਆਪਾਂ ਗੰਢੂਏ ਅਚਾਰ ਲੈ ਕੇ ਲੈਣ ਚੱਲੇ ਹਾਂ ਜੀ। ਤੁਹਾਨੂੰ ਦਿਖਾਵਾਂਗੇ ਅੱਗੇ, ਬਲੌਗ ਨਾਲ ਜੁੜੇ ਰਹੋ। ਬਾਪੂ ਕਹਿੰਦਾ ਮੈਂ ਵੀ ਚੱਲੂਗਾ, ਬਾਪੂ ਵੀ ਬਹਿ ਗਿਆ ਨਾਲ, ਪ੍ਰੀਤ, ਤਿੰਨੇ ਅਸੀਂ ਅਚਾਰ ਲੈਣ ਗਏ ਜੀ ਗੰਢੂਏ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਕੀ ਗੱਲਬਾਤ ਹੈ। ਬਲੌਗ ਦੇ ਨਾਲ ਪੂਰਾ ਬਲੌਗ ਦੇਖਿਓ, ਤੁਹਾਨੂੰ ਦਿਖਾਉਂਦੇ ਆ ਵੀ ਕੀ ਰੇਟ ਹੈ, ਕੀ ਰੇਟ ਮਿਲਦਾ ਅਚਾਰ, ਕਿਹੋ ਜਿਹਾ। ਉੱਥੇ ਕਹਿੰਦੇ ਫੈਕਟਰੀ ਲਾਈ ਆ, ਅਚਾਰ ਫੈਕਟਰੀ ਲਾਈ ਹੈ ਜੀ ਮੁੰਡਿਆਂ ਨੇ, ਗੰਢੂਆਂ ਦੇ ਨੇ। ਚਾਰਾਂ ਦੀਆਂ ਗੰਢਾਂ ਬਣਾ ਕੇ ਵੇਚਦੇ ਨੇ ਕਹਿੰਦੇ ਜੀ ਉਹ। ਤੁਹਾਨੂੰ ਦਿਖਾਉਂਦੇ ਆ ਅੱਗੇ ਕਿਆ ਬਣਦਾ। ਗੱਡੀ ਦੇ ਵਿੱਚ ਜਾ ਰਹੇ ਤੇ ਮਸਤੀ ਕਰਦਾ ਪੂਰੀ, ਐਦਾਂ ਹੀ ਚੱਲਤਾ ਰਹਤਾ ਭਾਈ। ਤੇ ਥੋੜ੍ਹਾ ਜਿਹਾ ਪਤਾ ਲੱਗਦਾ ਰਹਿੰਦਾ ਬੱਚਿਆਂ ਨੂੰ ਕੰਮ ਵਗੈਰਾ ਦਾ ਵੀ ਕਿਆ ਹੁੰਦਾ ਹੈ ਨਾ ਬਾਹਰ ਅੰਦਰ। ਚਲੋ ਲੈ ਜਾਂਦੇ ਹਾਂ, ਵੈਸੇ ਹਰੇਕ ਥਾਂ ਨਹੀਂ ਲੈ ਕੇ ਜਾਂਦੇ, ਚਲੋ ਨੇੜੇ ਤੇੜੇ ਲੈ ਜਾਂਦੇ ਹਾਂ ਇਹਨੂੰ। तो ਕੱਲ੍ਹ ਘੂਮ ਕੇ ਵੀ ਆਇਆ ਹੈ ਚੰਡੀਗੜ੍ਹ, ਤੋ ਅੱਜ ਕਹਿੰਦਾ ਮੈਂ ਜਾਣਾ ਹੈਗਾ ਨਾਲ ਤੁਹਾਰੇ ਅਚਾਰ ਲੈਣ, ਤਾਂ ਚੱਲਿਆ ਇਹ ਅਚਾਰ ਲੈਣ ਦੁਬਾਰੇ। ਆਪਾਂ ਦਿਖਾਉਂਦੇ ਹਾਂ ਤੁਹਾਨੂੰ ਜੀ ਅੱਗੇ ਕੀ ਗੱਲਬਾਤ ਹੈ, ਤੇ ਬਲੌਗ ਦੇ ਵਿੱਚ ਜੁੜੇ ਰਹੋ ਤੁਸੀਂ, ਪੂਰਾ ਬਲੌਗ ਦੇਖਿਓ। ਅੱਗੇ ਆਪਾਂ ਅਚਾਰ ਦੀਆਂ ਗੰਢਾਂ ਦੇ ਫੈਕਟਰੀ ਵੀ ਦਿਖਾਵਾਂਗੇ ਤੁਹਾਨੂੰ। ਸਾਰੇ ਭਰਾ ਜ਼ਰੂਰ ਬਲੌਗ ਦੇਖਿਆ ਕਰੋ, ਸਪੋਰਟ ਕਰਿਆ ਕਰੋ। ਜਿਹੜੇ ਭਰਾ ਕਰਦੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਸਾਰੇ ਭਰਾਵਾਂ ਦਾ ਧੰਨਵਾਦ। ਦੇਖਦੇ ਹਾਂ ਜੀ ਅੱਗੇ ਕਿਵੇਂ ਗੱਲਬਾਤ ਆ ਸਾਰੇ ਹੈ ਨਾ। ਤੇ ਸਾਰੇ ਭਰਾ ਜੁੜਦੇ ਨੇ, ਪਿਆਰ ਕਰਦੇ ਨੇ ਆਪਾਂ ਨੂੰ, ਉਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ। ਤੇ ਦੇਖਿਆ ਕਰੋ ਜੀ, ਵਧੀਆ ਵਧੀਆ ਤੁਹਾਡੇ ਵਾਸਤੇ ਫਿਲਮਾਂ ਵੀ ਲੈ ਕੇ ਆਉਂਦੇ ਹਾਂ ਮਨੋਰੰਜਨ ਵਾਸਤੇ, ਰੀਲਾਂ ਵਗੈਰਾ ਬਣਾਉਂਦੇ ਰਹਿੰਦੇ ਸਾਰੇ। ਜਿਹੜੀ ਚਾਤਰ ਚਾਤਰ ਕਰ ਰਹੇ ਸੀ, ਚਾਤਰ ਚਾਰ ਗੱਲਾਂ ਸੁਣਾ ਰਿਹਾ ਸੀ ਪੂਰੀਆਂ, ਤੇ ਦੇ ਲਈ ਬਹੁਤ ਕੱਬਾ। ਬਾਪੂ ਵੀ ਗਿਆ ਸੀ ਨਾਲ, ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਇਹ ਆ ਗਈਆਂ ਗੰਡੂਆਂ ਦੀਆਂ ਕੈਂਚੀਆਂ। ਪਾਣੀ ਤਾਂ ਬਹੁਤ ਛੱਡਦਾ ਯਾਰ ਨਾ ਜੀਰੀ ਦਾ ਹੈ।
ਕੈਂਚੀਆਂ। ਹੋਰ ਕਿਨਾ ਹੋਰ।
ਆ ਮੱਕੀ ਦੇਖੋ ਕਿੱਡੀ ਕਿੱਡੀ ਹੋ ਗਈ
ਮੱਕੀ ਦੇਖੋ, ਵੱਡੀ ਹੋ ਰਹੀ ਹੈ।
ਹੈ।
ਕੱਦੂ ਕਰ ਰਹੇ ਨੇ ਜੀ, ਦੇਖਾ ਦਿਖਾ।
ਦੇਖੋ ਜੀ, ਉਧਰ ਰੇ ਵਾਲੇ ਨੇ, ਇੱਧਰ ਬੀਜਦੇ ਨੇ ਦੇਖੋ।
ਹਾਂ।
ਹਾਂ
ਅੱਗ ਲਾ ਰਹੀ ਹੈ।
ਇੱਧਰ ਅੱਗ ਲੱਗ ਰਹੀ ਹੈ।
ਹਾਂ, ਓਏ ਅੱਗ ਨਹੀਂ ਕਹਿਣਾ ਹੈਗਾ, ਇਹ ਕਾਪੀਰਾਈਟ ਆ ਜਾਂਦਾ ਸੀ।
ਦੇਖੋ ਜੀ, ਜੋਰਾਂ ਤੇ ਕੰਮ ਹੈ ਬਹੁਤ।
ਜੋਰਾਂ ਦੇ ਕੰਮ ਬਹੁਤ।
ਬਸ ਬਸ ਵੀ ਤੋਂ।
ਕਰਤਾ।
ਲਓ ਜੀ, ਬੈਨੀਪਾਲ ਸਾਈਲਜ਼ ਫੈਕਟਰੀ ਤੇ ਪਹੁੰਚਿਆ। ਜਿਸ ਭਰਾ ਨੇ ਕੋਈ ਸਾਈਲਜ਼ ਲੈਣਾ ਹੋਵੇ, ਦਿੱਲੀ ਪਹੁੰਚਿਆ, ਜ਼ਰੂਰ ਸੰਪਰਕ ਕਰ ਸਕਦਾ ਹਨਾ। ਤੇ ਦੇਖੋ ਜੀ ਦੋਸਤੋ, ਮੱਕੀ ਦਾ ਅਚਾਰ ਦੀਆਂ ਗੰਢਾਂ ਬੰਨਣ ਵਾਲੀ ਮਸ਼ੀਨ ਵੀ ਆ ਹਨਾ। ਇਹਨਾਂ ਨੇ ਲਾਇਆ ਤਾਂ ਵਧੀਆ ਰੁਜ਼ਗਾਰ ਆ, ਚਲੋ ਉਹਦਾ ਰੁਜ਼ਗਾਰ ਦਾ ਸਾਧਨ ਬਣਦਾ ਹਨਾ। ਦੇਖੋ ਐਂ ਗੰਢਾਂ ਤਿਆਰ ਕਰੀਆਂ ਨੇ ਇਹਨਾਂ ਨੇ ਮੁੱਲ ਲੈ ਕੇ ਮੱਕੀ ਦੇ ਅਚਾਰ ਦੀਆਂ। ਚਲੋ ਡੰਗ ਸਰ ਜਾਣਾ, ਜਿਵੇਂ ਕਿ ਹੁਣ ਕਈ ਵਾਰੀ ਕੱਖ ਘੱਟ ਹੁੰਦੇ ਨੇ ਨਾ, ਉਦੋਂ ਡੰਗ ਸਰ ਜਾਣਾ ਕਿਸੇ ਦਾ, ਤੇ ਵਧੀਆ ਚੀਜ਼ ਹੈ। ਖੈਰ ਸਿਆਲ ਦੇ ਵਿੱਚ ਵਧੀਆ ਕੰਮ ਸਰ ਜਾਣਾ ਨਾ। ਗਰਮੀ ਦੇ ਵਿੱਚ ਚਲੋ ਥੋੜ੍ਹਾ ਘਣਾ ਇਹ ਗਰਮੈਸ਼ ਵੀ ਕਰਦਾ, ਕਹਿੰਦੇ ਘੱਟ ਪੈਂਦਾ, ਸਿਆਲ 'ਚ ਵਧੀਆ ਚੱਲਦਾ ਇਹ ਕੰਮ। ਅੱਜ ਆਪਾਂ ਪਹੁੰਚੇ ਸੀਗੇ, ਦੋ ਗੱਠਾਂ ਲੈ ਕੇ ਜਾਵਾਂਗੇ ਅੱਜ। ਦੁੱਧ ਦਿੰਦੀ ਹੈ ਮੈਂਸ ਆਪਣੀ ਇੱਕ, ਐਂ ਵੀ ਚੱਲ ਹਨਾ। ਪੂਰਾ ਘੈਂਟ ਬੰਦਾ ਯਾਰ ਦਿੱਲੀ, ਕੰਮ ਬਹੁਤ ਕਰਾਉਂਦਾ। ਦਿੱਲੀ 'ਚ ਕੀ ਕੀ ਕੰਮ ਕਰਿਆ ਦੱਸ ਤਾਂ ਦੇ ਯਾਰ ਤੈਂ।
ਹੈ।
ਹੁਣ ਕੀ ਕਰਿਆ ਤੂੰ? ਤੂੰ ਕਹਿੰਦਾ ਸੀ ਕਿ ਮੈਂ ਕਰਿਆ।
ਮੈਂ ਗੱਡੀ ਸਾਫ਼ ਕਰਕੇ, ਹਾਂ, ਕੱਪੜੇ ਲਾ ਕੇ ਕਿਹਾ ਬੰਨੀ ਹੋਈ ਰੇਸੀਆਂ ਉਹ ਖੋਲੀਆਂ।
ਹਾਂ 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 ਹਾਂ
ਫਿਰ ਨਾ ਮੈਂ ਕਰਿਆ ਮੈਂ ਕਰਿਆ ਉੱਤੇ ਕੱਪੜਾ ਹੀ ਲੱਗਿਆ ਹੋਇਆ ਸੀ, ਉਹ ਮੈਂ ਉੱਤੇ ਜਾ ਕੇ ਲਾਤਾ।
ਹਾਂ ਅੱਛਾ।
ਹਾਂ।
ਮੈਂ ਤਾਂ ਭਈ ਯਾਰ ਬੰਦਾ ਘੈਂਟ ਹੈ, ਦੇਖੋ ਜਵਾਕ ਕੰਮ ਕਰਦਾ। ਖੈਰ ਇਹ ਥੋੜ੍ਹਾ ਜਿਹਾ ਮਤਲਬ ਕਦੇ ਕਦੇ ਗੁੱਸਾ ਕਰ ਜਾਣਾ ਨਾ। ਗੁੱਸਾ ਕਦੋਂ ਕਰਦਾ ਤੂੰ ਕਦੇ ਕਦੇ? ਹੈਂ, ਕਦੋਂ ਕਰਦਾ ਨਾ?
ਹੂੰ।
ਹੁਣ ਇਹਦੇ ਚਾਪੜੇ ਪੈਣਗੇ, ਫਿਰ ਗੁੱਸਾ ਕਰਿਆ ਕਰੂਗਾ। ਠੀਕ ਹੈ, ਕੰਮ ਕਰਿਆ ਕਰ ਪ੍ਰੀਤ। ਆ ਦੇਖ, ਆ ਸਾਰਾ ਕੰਮ ਕਰਦੇ ਨੇ, ਜਦੋਂ ਆਪਾਂ ਅਸੀਂ ਵੀ ਕੰਮ ਕਰਦੇ ਤੇਰੇ ਜਿੱਡੇ ਸਿਆਣੇ ਬੱਚੇ ਬਣਦੇ ਹੁੰਦੇ ਨੇ। ਦੇਖੋ ਜੀ, ਅੱਜ ਚਾਰ ਲੈਣ ਪਹੁੰਚੇ ਆਪਾਂ ਉਹਦੇ ਹਨਾ।
ਮੱਕਰ ਆਣੇ ਲਾ ਗਏ ਫੈਕਟਰੀ ਚ।
ਕਿਵੇਂ ਲੱਗ ਰਿਹਾ ਤੁਹਾਨੂੰ ਸਾਡਾ? ਹਾਂ, ਲੈ ਕੇ ਜਾਏਗਾ?
ਦੇਖੋ। ਹਾਂਜੀ।
ਕੈ ਗੰਢਾ?
ਜੀ ਦੋ।
ਹੈਂ, ਦੋ ਘੰਟਾ ਲੈ ਕੇ ਜਾਏਗਾ?
ਦੋ।
ਅੱਛਾ, ਆਹ ਮਸ਼ੀਨ ਨਾਲ ਕੀ ਕਰਦੇ ਨੇ ਪ੍ਰੀਤ ਇਹ?
ਇਹਨੂੰ ਆ ਕਾਵਾ ਲਾਉਂਦੇ ਨੇ, ਗੱਠਾਂ।
ਹੈਂ,
ਗੱਠਾਂ ਬਣਾਉਂਦੇ ਨੇ।
ਇਹਦੀਆਂ ਕਿੱਥੋਂ ਕਿੱਥੋਂ ਬਣਦੀਆਂ ਨੇ ਗੱਠਾਂ ਦੀਆਂ?
ਹਾਂ।
ਦਿਖਾ, ਦੱਸ ਤਾਂ ਦੇ।
ਅਜੀ ਇੱਥੋਂ ਇਹ ਵਿੱਚ ਪੈਂਦਾ ਹੁੰਦਾ।
ਅੱਛਾ, ਆਹ ਦੇਖੋ ਜੀ, ਗੱਠਾ ਬੰਨਣ ਵਾਲੀ ਮਸ਼ੀਨ, ਜੁਗਾੜ ਪੂਰਾ ਤਕੜਾ ਹੈ। ਇਹ ਉਧਰੋਂ ਚਾਰ ਪੈਂਦਾ ਹੈ ਹਨਾ, ਉਦੋਂ ਬਾਅਦ ਐ ਗੱਠ ਬਣ ਕੇ ਇੱਥੇ ਆ ਕੇ ਕਾਗਜ਼ ਲੱਗਦਾ ਜੇ।
ਹਾਂਜੀ।
ਇਹ ਹੈਗੀ ਕਹਿੰਦੇ ਕੰਪਟ ਸਟਾਰ ਗੱਠਾਂ ਵਾਲੀ ਮਸ਼ੀਨ।
ਜੀ ਉੱਤੋਂ ਵੀ ਬੰਦ ਹੈ।
ਵੈਸੇ ਵਧੀਆ ਚੀਜ਼ ਹੈ, ਚਲੋ ਰੁਜ਼ਗਾਰ ਤੋਰਿਆ ਕਿਸੇ ਨੇ ਨਾ ਬਾਈ ਨੇ।
ਇਹ ਨਾ ਚੱਕ ਰਿਆ।
ਆਪਾਂ ਲੈਣਾ ਹੈ, ਆਪਣੀ ਗੱਡੀ ਖੜੀ ਆ ਜੀ, ਦੇਖੋ ਜੀਪ ਦੇ ਵਿੱਚ ਦਿੱਲੀ ਸਾਡੇ ਨਾਲ ਆਇਆ।
ਇਹਦੇ ਨਾਲ ਚੱਕ ਰਿਆ ਸੀ।
ਹੈਂ,
ਇਹ ਨਾਲ ਚੱਕ ਕੇ ਇੱਧਰ ਪਾਉਂਦੇ ਨੇ ਉੱਥੋਂ।
ਇਹਦੇ ਖਾਣ ਲੱਗ ਰਹੇ ਨੇ ਭਈਏ, ਖਾਣਾ ਬਣਾਉਣ ਲੱਗ ਰਹੇ ਨੇ ਵਿਚਾਰੇ ਪਰਦੇਸੀ।
ਆਹ ਦੇਖ, ਭੁਜੀਏ 'ਚ ਗੰਢਾ ਪਾ ਕੇ ਖਾਂਦੇ ਨੇ ਇਹ।
भुजिया खाते हैं, चावल बनाएंगे।
ਹੈ ਚਾਵਲ ਇਹ ਚ?
भुजिया चावल बनेगा लेट से, इतने में ये खा लेते हैं, लाए वहाँ से।
ਅੱਛਾ ਹਾਂ, ਨਮਕੀਨ ਹੈ?
जी जी, खा लो, खाएगा
ਨਹੀਂ ਨਹੀਂ ਭਾਈ। ਆਹ ਪੇਠਾ ਦੇਖ, ਪੇਠਾ ਵੱਢਣਗੇ ਤੜਕੇ ਭਾਈ ਇਹ।
ਦੇਖੋ ਫਿਰ ਇੱਧਰ ਜੀ ਚੁੱਲ੍ਹੇ
ਆ ਧਰ ਲੈਣਾ ਨੇ ਚੌਲ, ਕਹਿੰਦੇ ਆ ਚੌਲ ਚੱਕਾਂਗੇ, ਚੌਲਾਂ ਵਾਲਾ ਚੌਲਾਂ ਵਾਲਾ ਕੰਮ ਚੱਕਾਂਗੇ, ਚੌਲ ਚੱਕਾਂਗੇ ਹਨਾ, ਜੋ ਨਾ ਲਗਾਏਂਗੇ ਫਿਰ। ये दाल है कि शक्कर? चावल। सुबह चावल खाते हैं आप, शाम को न, सुबह रोटी खाते हैं ना,
सुबह रोटी
शाम को चावल।
बड़ा बड़ी बड़ा है, घास बड़ा खरीद खरीद।
ਪਿਆਜ਼, ਜੀਰਾ, ਮਿਰਚਾਂ, ਮਸਾਲਾ
ਆਇਆ ਬਣਦੀਆਂ ਨੇ ਛੋਟੀਆਂ ਗੱਠਾਂ ਨਾ, ਆਇਆ ਛੋਟੀਆਂ ਗੱਠਾਂ ਨਾ।
ਹੈ। ਨਹੀਂ ਨਹੀਂ, ਇਹ ਪਾਉਣ ਵਾ ਇਹ ਹੋਰ ਚੀਜ਼ ਹੈ ਇਹ।
ਹਾਂ।
ਇਹ ਦੂਜੇ ਬਣਨਗੇ, ਉਹ ਛੋਟੇ ਜਿਹੇ ਭੂਪਣੇ ਜਿਹੇ ਬਣਦੇ ਨੇ ਇਹਦੇ ਨਾਲ।
ਹਾਂ।
ਇਹ ਨਾ ਵੱਡੀਆਂ ਗੰਢਾਂ ਬਣਦੀਆਂ ਨੇ।
ਹੂੰ ਇਹਨਾਂ ਵੱਡੀਆਂ ਆਇਆ ਇਹ ਬਣਦੇ ਨੇ।
ਦੇਖੋ ਇੱਧਰ ਜੀਰੀ ਬੀਜੀ ਹੋਈ ਵੀ ਆ ਹਨਾ, ਉਹ ਵੀ ਦਿਖਾਉਣਾ ਤੁਹਾਨੂੰ ਜੀਰੀ, ਜਿਹੜੀ ਜੀਰੀ ਬੀਜ ਬੀਜੀ ਹੋਈ ਆ ਬਸ ਮਤਲਬ।
ਹੋਰ ਵਿੱਚ ਵਿੱਚ ਹੀ ਹੋਈ ਆ। ਉਧਰ ਫਿਰ ਮੱਕੀ ਆ ਗਈ, ਨਾਲ ਚਾਰ ਆ ਗਿਆ।
ਆਹ ਦੇਖੋ ਬੀਜੀ ਹੋਈ ਜੀਰੀ, ਉਹ ਇਸੇ ਤਰ੍ਹਾਂ।
ਉਧਰ ਫਿਰ ਮੱਕੀ ਵੀ ਆ ਗਈ ਜੀ।
ਹੂੰ
ਉਧਰ ਮੱਕੀ ਵੀ ਹੈ ਜੀ।
ਆਹ ਦੇਖੋ ਇਹ ਬੀਜੀ ਹੋਈ ਹੈ, ਉਹ ਵਧੀਆ ਹੋ ਰਹੀ ਹੈਗੀ, ਉਹ ਕਾਮਯਾਬ ਹੈਗੀ ਆ ਭਾਈ। ਇਹ ਕਮੈਂਟ ਕਰਕੇ ਜ਼ਰੂਰ ਦੱਸੋ।
ਜੀ ਉਹ ਆ ਜੀ।
ਆਹ ਸਾਰੀ ਜੀਰੀ ਬੀਜੀ ਹੋਈ ਆ ਇੱਧਰ, ਬਹੁਤ ਜੀਰੀ ਬੀਜੀ ਹੋਈ ਆ ਨਾ ਇਹ।
ਜੀ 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 ਉਹ ਆ ਜੀ। ਜੀਰੀ ਤਾਂ ਇਹ ਮੱਕੀ ਹੈ ਜੀ, ਉਹ ਜੀਰੀ ਹੈ।
ਹੈਂ ਨਹੀਂ ਮੱਕੀ ਨਹੀਂ, ਇੱਧਰ ਜੀਰੀ ਹੈ ਇਹ ਵੀ, ਤੇ ਬੀਜੀ ਹੋਈ ਹੈ ਇਹ ਮਸ਼ੀਨ ਨਾਲ, ਉਹ ਨਹੀਂ ਲਾਈ ਹੋਈ ਆ। ਜੀਰੀ ਬੀਜੀ ਹੋਈ ਆ ਇਹ ਮਸ਼ੀਨ ਨਾਲ ਬੀਜ ਜਾਂਦੀ ਜੀਰੀ।
ਹਾਂ, ਉਧਰ ਫਿਰ ਮੱਕੀ ਆ ਗਈ
ਹੈ ਹਾਂ, ਉਧਰ ਮੱਕੀ ਆ।
ਨਹੀਂ ਚਾਰ।
ਹਾਂ, ਲੈਣ ਪਹੁੰਚੇ ਸੀਗੇ ਪਿੰਡ ਗੰਡੂਆਂ। ਇਹ ਬਈ ਲੋਕੇਸ਼ਨ ਕਿੱਥੇ ਜੇ ਇਹ?
ਇਹ ਆਪਣੀ ਜੀ ਫਤਿਹਗੜ੍ਹ ਰੋਡ ਗੰਡੂਆਂ ਜੀ, ਇਹ ਸੁਨਾਮ ਵਾਲਾ ਵੱਡਾ ਰੋਡ।
ਫਤਿਹਗੜ੍ਹ ਨੂੰ ਜਦੋਂ ਆਪਾਂ ਜਾਂਦੇ ਆ ਨਾ ਗੰਡੂਆਂ ਕੰਨੀਓ, ਤਾਂ ਬੈਨੀਪਾਲ ਸੇਲਜ਼ ਫੈਕਟਰੀ ਇਹਨਾਂ ਨੇ ਬਾਈਆਂ ਨਵਾਂ ਕੰਮ ਸ਼ੁਰੂ ਕਰਿਆ, ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਹਨਾ। ਭਰਾ ਇੱਕ ਨੰਬਰ ਦੱਸ ਦਿਓ ਆਪਦਾ।
ਨੰਬਰ ਸਤਾਨਵੇਂ ਅੱਠ ਸੌ ਪੰਦਰਾਂ ਜੀ, ਇਕਹੱਤਰ ਅੱਠ ਸੌ ਸੰਤਾਲੀ ਹੈ ਜੀ।
ਅੱਛਾ, ਹੋਰ?
ਵਧੀਆ ਆਲੂ ਵਾਲੀ ਮੱਕੀ, ਫੁੱਲ ਦਾਣਾ ਗਾ, ਕੋਈ ਜਿੱਥੋਂ ਮਰਜ਼ੀ ਚੈੱਕ ਕਰ।
ਅੱਛਾ, ਕੁਆਲਿਟੀ ਦੇ ਤਾਂ ਨਹੀਂ ਕੋਈ ਪ੍ਰੋਬਲਮ ਆਉਂਦੀ ਹੈ ਜੇ ਉਰੇ?
ਨਾ ਨਾ, ਕੁਆਲਿਟੀ ਦੀ ਕੋਈ ਪ੍ਰੋਬਲਮ ਨਹੀਂ ਜੀ। ਆਹ ਪਈ ਸਾਰਾ ਨਵਾਂ ਚਾਰਾ ਗਾ। ਕੋਈ ਇੱਕ ਰੇਟ ਪੰਜ ਸੌ ਅੱਸੀ ਰੁਪਏ ਕੁਇੰਟਲ ਹੈ ਜੀ।
ਅੱਛਾ, ਕੀ ਰੇਟ ਹੈ? ਰੇਟ ਕੀ ਹੈ ਇਹਦਾ? ਪੰਜ ਸੌ ਅੱਸੀ ਰੁਪਏ।
ਹਾਂਜੀ,
ਜੇ ਮਤਲਬ ਕਿਸੇ ਨੇ ਕੋਈ ਜ਼ਿਆਦਾ ਲੈਣਾ ਹੋਵੇ ਤਾਂ ਮਾੜਾ ਮੋਟਾ ਰੇਟ ਕਰ ਦੋਗੇ
ਤਾਂ ਹਾਂ, ਮਾੜਾ ਮੋਟਾ ਰਿਆਇਤ ਕਰਦਾ ਜੀ, ਕੋਈ ਗੱਲ ਨਹੀਂ।
ਬਈ। ਆਲੂ ਵਾਲੀ ਮੱਕੀ ਆ ਬਾਈ ਕਹਿੰਦਾ ਪੂਰੀ ਫੁੱਲ ਗਾਰੰਟੀ ਆ, ਦੇ ਕੇ ਦਾਣੇ ਦੂਣੇ ਵਧੀਆ ਨੇ ਹਨਾ।
ਸਾਰਾ ਮਾਲ ਆ ਜੀ ਵਧੀਆ ਫਰੈਸ਼ ਮਾਲ ਹੈ।
ਤੇ ਤੂੰ ਜ਼ਰੂਰ ਭਰਾ ਸਪੋਰਟ ਕਰਿਓ, ਵੱਧ ਤੋਂ ਵੱਧ ਲੈ ਕੇ ਜਾਇਓ ਹਨਾ। ਤੇ ਨੇੜੇ ਆ ਜਿਹੜੇ ਲਵੇ ਲਾਉਣੇ, ਚੱਲ ਪਿੰਡਾਂ ਨੂੰ ਦੂਰੋਂ ਲਿਆਉਣਾ ਔਖਾ ਯਾਰ, ਉਹਨਾਂ ਵਾਸਤੇ ਵਧੀਆ। ਚੱਲ ਕਿਸੇ ਨੇ ਕੰਮ ਸ਼ੁਰੂ ਕਰਿਆ ਭਰਾਵਾਂ ਨੇ, ਵਧੀਆ, ਚੱਲ ਸਪੋਰਟ ਕਰਨੀ ਚਾਹੀਦੀ ਆਪਾਂ ਨੂੰ। ਇਹ ਸਾਰੀ ਆ ਬਾਈ ਆਲੂ ਵਾਲੀ ਆ ਇਹ?
ਹਾਂ, ਸਾਰੀ ਆਲੂ ਵਾਲੀ ਮੱਕੀ ਜੀ।
ਅੱਛਾ, ਹੋਰ ਲਈ ਆਉਂਗੇ ਹੁਣ ਤੁਸੀਂ ਆਉਣਾ?
ਹਾਂਜੀ ਹਾਂ, ਲਈ ਜਾਂਦੇ ਜੀ।
ਅੱਛਾ,
ਬਾਕੀ ਟੋਏ 'ਚ ਪਿਆ ਗਾ।
ਆਪਦਾ ਬਾਕੀ ਇਹ ਆਹ ਤੁਹਾਡਾ।
ਹਾਂ, ਜੇ ਕਿਸੇ ਵੀਰ ਭਰਾ ਨੂੰ ਲੋੜ ਆ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ।
ਹਾਂ, ਜ਼ਰੂਰ ਭਰਾ ਸੰਪਰਕ ਕਰਿਆ ਕਰੋ ਹਨਾ।
ਫਤਿਹਗੜ੍ਹ ਰੋਡ ਗੰਡੂਆ ਸਾਡੀ ਫੈਕਟਰੀ ਹੈ ਜੀ।
ਦੇਖ ਆਪ ਇਹ ਗੰਢਾ ਬੰਨ੍ਹਦੇ ਨੇ ਯਾਰ, ਇਹ ਤਾਂ ਐਂ ਤਾਂ ਹੈ ਨਹੀਂ ਵੀ ਕਿਤੋਂ ਹੋਰ ਲਿਆ ਕੇ ਵੇਚਦੇ ਨੇ ਨਾ, ਉੱਥੋਂ ਆਪਾਂ ਨੂੰ ਵਿੱਚੋਂ ਪਤਾ ਕੀ ਹੋਵੇ।
ਹਾਂਜੀ ਹਾਂ। ਆਹ ਮਸ਼ੀਨ ਵੀ ਆ, ਮਸ਼ੀਨ ਵਿਕਾਊ ਆਪਣੇ ਕੋਲ ਪੁਰਾਣੀ ਹੈਗੀ।
ਇਹ ਇਹ ਵੀ ਗੰਢਾਂ ਵਾਲੀ ਆ?
ਹਾਂਜੀ, ਇਹ ਗੰਢਾਂ ਵਾਲੀ, ਇਹ ਬੋਰੀਆਂ ਵਾਲੀ ਥੈਲੇ ਟੈਪ ਕਰਦੀ ਹੈ ਜੀ।
ਅੱਛਾ, ਪਹਿਲਾਂ ਤੁਸੀਂ ਪਿਛਲੇ ਸਾਲ ਲਿਆਂਦੇ ਹੋ।
ਹਾਂਜੀ ਹਾਂ, ਇਹ ਸਾਨੂੰ ਦੋ ਸਾਲ ਹੋ ਗਏ। ਹੁਣ ਕੰਮ ਵਧਣ ਕਰਕੇ ਅਸੀਂ ਫਿਰ ਨਵੀਂ ਮਸ਼ੀਨ ਲੈ ਕੇ ਆਏ ਹੈਗੇ।
ਠੀਕ ਹੈ, ਠੀਕ ਹੈ,
ਹਾਂ, ਜੇ ਕਿਸੇ ਵੀਰ ਨੂੰ।
ਬਣਾ ਦੇ। ਦੇਖੋ ਜੀ, ਹੁਣ ਅਸੀਂ ਧਰਾਂਗੇ ਗੰਢਾਂ ਲੈ ਲੀਆਂ,
ਦੇਖੋ ਜੀ ਕਰ ਰਹੇ ਨੇ ਪਾਉਣ ਗੱਡੀ, ਹੁਣ ਪਾਉਂਗੇ ਇਹ ਪੰਡਾ।
ਇੱਕ ਅੱਠ ਇੱਕ ਦਸ ਆ।
ਦੇਖੋ
ਲਓ ਜਾਣਦੀ ਆ।
ਦੇਖੋ, ਦੋ ਪੰਡਾਂ ਆਪਾਂ ਨੇ ਲੈ ਲਈਆਂ, ਹੁਣ ਰੱਖਾਂਗੇ ਆਪਾਂ
ਲੈ ਲੀਆਂ ਭਾਈ ਗੰਢਾਂ ਅਸੀਂ ਨੇ ਹੁਣ। ਇੱਕ ਕੁਆਂਟਲ ਅਠਾਰਾਂ ਕਿੱਲੋ ਹੋ ਗਈ,
ਹਾਂ ਜੀ। ਇੱਕ ਅੱਠ ਤੇ ਇੱਕ ਦਸ।
ਗੱਡੀ 'ਚ, ਗੱਡੀ 'ਚ ਰੱਖਾਂਗੇ।
ਦੋ ਕੁਆਂਟਲ ਅਠਾਰਾਂ ਕਿੱਲੋ ਹੋ ਗਈ।
ਰੱਖਾਂਗੇ ਬੋਰੀ ਟੁੱਟੇ ਰੱਖਾਂਗੇ ਨਾ।
ਇਹ ਬੰਦਾ ਬਹੁਤ
ਖਾਤੇ YouTube ਤੇ ਮਾੜੀ ਜਿਹੀ ਇੱਥੇ ਰੱਖ ਲਓ ਜੀ।
ਦੇਖਿਓ
ਆਹ ਪੱਤੀ ਨਾ ਵੱਜੇਗੀ ਪਾੜ ਪੂੜ ਬਾਅਦ ਚ।
ਕਿਉਂ ਬਣ ਗਈ ਗੱਲ।
ਹੋਰ ਦੇਖੋ, ਹੁਣ ਚੱਕ ਕੇ ਪਾਉਂਗੇ ਪਾਰਟੀ।
ਖੜ੍ਹ ਇੱਕ ਮਿੰਟ,
ਦੇਖੋ ਫਿਰ ਸਾਰੇ ਇਕੱਠੇ ਹੋਏ ਨੇ ਇੱਕ ਥਾਵੇਂ, ਕਦੇ ਅਸੀਂ ਵੀ ਪਾਵਾਂਗੇ। ਦੇਖੋ ਅੰਦਰ ਹੀ ਆ ਰਹੀ ਮਸਾਂ ਪਾਈ ਅੰਦਰ। ਦੇਖੋ ਇੱਕ ਅੰਦਰ ਹੋਰ ਹੈ, ਇਹਨੂੰ ਵੀ ਐਂ ਪਾਉਂਗੇ।
ਇਹ ਵੀ ਗੱਲ ਸਹੀ ਹੈ।
ਦੇਖੋ ਯਾ ਵੀ ਪਾਤੀ। ਹੁਣ ਤਾਉਂਗੇ ਟਾਂਕੀ, ਲਾਤੀ ਟਾਂਕੀ ਬਸ ਬਸ ਗੱਲ ਚੱਕੋ ਜੀ ਮੇਰਾ।
ਕਿਉਂ ਬਣ ਗਈ ਗੱਲ?
ਹੂੰ।
ਲਓ ਜੀ, ਆਪਾਂ ਨੇ ਚਾਰ ਲੈ ਕੇ ਵਾਪਸ ਚੱਲ ਪਏ ਤੇ ਚਾਰ ਆਪਾਂ ਨੇ ਲੈ ਲਿਆ ਬਾਰਾਂ ਸੌ ਪੰਜਾਹ ਰੁਪਈਆਂ ਦਾ। ਦੇਖੋ ਕਦੋਂ ਇਹ ਨੌ ਤਰੀਕ ਦਿੱਤੀ, ਵਾਹਣ ਤਿਆਰ ਨੇ ਨੌ ਹਨਾ। ਤੇ ਵਧੀਆ ਟਾਈਮ ਨਾਲ ਮੀਂਹ ਤੇ ਬਹੁਤ ਜ਼ਿਆਦਾ ਗਰਮੀ ਸੀ।
ਦੇਖੋ ਜੀ, ਇਹਦਾ ਜੀਰੀ ਲਾਉਣ ਲੱਗ ਰਹੇ ਨੇ। ਇੱਥੇ ਦੇਖੋ, ਦੇਖੋ ਜੀ,
ਪੋਲਟਰੀ ਫਾਰਮ।
ਉਹ ਫਾਰਮ ਵੀ ਆ ਗਿਆ।
ਇਹ ਹੈਗਾ ਮੁਰਗੀ ਖਾਨਾ।
ਮੁਰਗੀ।
ਹਨਾ?
ਹਾਂ।
ਇਹ ਤਾਂ ਉਰੇ ਮੁਰਗੀਆਂ ਨੇ ਯਾਰ, ਹਨਾ?
ਹਾਂ, ਇੱਥੇ ਵਾਧੂ ਨੇ।
ਹੁਣ ਹੈਗੀਆਂ ਨੇ ਬਈ ਕਿ ਨਾ?
ਹੈਗੀਆਂ।
ਹੈਗੀਆਂ, ਵਾਧੂ ਨੇ।
ਹੈ?
ਹਾਂ।
ਅੱਛਾ।
ਅੱਡੀਆਂ ਨੇ, ਅੱਡੀਆਂ ਹੈਗੀਆਂ ਨੇ।
ਜੀਰੀ ਯਾਰ ਘੱਟ ਲੱਗਣ ਲੱਗੀ ਵਾਲੇ ਹਨਾ?
ਹੋਰ।
ਹੈ?
ਐ ਤਾਂ ਖੋਲਾਂਗੇ ਮੈਂ ਯਾਰ।
ਜੀਰੀ ਇੰਨੀ ਨਹੀਂ ਲੱਗਣ ਲੱਗੀ ਹਲੇ।
ਇਹਨੂੰ।
ਉਦਾਂ ਵੀ ਛੋਟੀਆਂ ਨੇ। ਨਹੀਂ ਲੈ ਗਏ ਚਾਰ ਫਰੀਦ ਹੋਣੀ ਪਹੁੰਚ ਚੁੱਕੇ ਨੇ ਪਿੰਡ ਗਾਉਂ।
ਹਾਂਜੀ, ਚਾਰ ਲੈ ਕੇ ਆਪਾਂ ਪਹੁੰਚ ਚੁੱਕੇ ਆ ਪਿੰਡ ਵਾਪਸ ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜੇ ਬਲੌਗ ਵਧੀਆ ਲੱਗਿਆ ਤਾਂ video ਨੂੰ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜਿਹੜੇ ਆਪਣੇ ਬਲੌਗ ਦੇਖਦੇ ਨੇ ਭਰਾ, ਸਾਰੇ ਭਰਾਵਾਂ ਦਾ ਧੰਨਵਾਦ। ਤੰਦਰੁਸਤੀਆਂ ਬਖਸ਼ੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ
ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਅੱਜ ਦਾ ਵਲੌਗ ਇੰਨਾ ਹੀ ਸਮਾਪਤ ਕਰਦੇ ਹਾਂ।
ਦੇ ਵਿੱਚ। ਤੇ ਅੱਜ ਦਾ ਬਲੌਗ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ ਸਾਰੇ ਹੀ ਦੋਸਤਾਂ ਮਿੱਤਰਾਂ ਦਾ। Thank you.